ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਵਾਸੀਆਂ ਦਾ ਸਵਾਗਤ ਹੈ ਆਪਣੇ YouTube channel ਪੰਜਾਬ ਮੌਸਮ 'ਚ, ਜਿਸ ਆਪਾਂ ਗਿਆਰਾਂ ਤੋਂ ਲੈ ਕੇ ਸੋਲਾਂ ਮਾਰਚ ਤਾਈਂ ਪੰਜਾਬ ਦੇ ਮੌਸਮ ਦੇ ਕਿਹਨਾਂ ਭਾਗਾਂ ਵਿੱਚ ਮੀਂਹ ਕਣੀ ਸਨ ਗੜੇਮਾਰੀ ਦਾ ਅਲਰਟ ਜਾਰੀ ਹੋ ਚੁੱਕਿਆ ਨੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਆਏ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਲਾਈਕ ਜ਼ਰੂਰ ਕਰੋ। ਚਲੋ ਅੱਗੇ ਵਧਦੇ ਵੀਡੀਓ ਵੱਲ। ਹੁਣ ਤੁਸੀਂ ਅੱਜ ਗਿਆਰਾਂ ਮਾਰਚ ਪੰਜਾਬ ਦੇ ਸਾਢੇ ਦਸ ਵਜੇ ਦੀਆਂ ਸਵੇਰ ਦੀਆਂ ਲਾਈਵ ਸੈਟਲਾਈਟ ਤਸਵੀਰਾਂ ਵਿੱਚ ਦੇਖ ਸਕਦੇ ਹੋ। ਪੰਜਾਬ ਦੇ ਆਪਣੇ ਇੱਧਰ ਪਾਕਿਸਤਾਨ ਵੱਲੋਂ ਇੱਕ ਹਲਕਾ ਦਰਮਿਆਨਾ ਸਿਸਟਮ ਆ ਰਿਹਾ ਹੈ, ਜੋ ਕਿ ਆਪਣੇ ਘੰਟੇ ਦੋ ਘੰਟੇ ਦੇ ਪੰਜਾਬ ਤੋਂ ਦੀ ਕੂਚ ਕਰੂ ਅੱਜ ਦੁਪਹਿਰ ਨੂੰ, ਜਿਸ ਨਾਲ ਕੋਈ ਖਾਸ ਮੀਂਹ ਕਣੀ ਦੇ ਅਸਰ ਨਹੀਂ ਹਨ, ਪਰ ਹਲਕੇ ਫੁਲਕੀ ਬੂੰਦਾਬਾਂਦੀ ਛਾਟੇ ਛੂਟੇ ਦੇ ਕੇ ਜਾ ਸਕਦਾ ਕਿਸੇ ਕਿਸੇ ਭਾਗ ਵਿੱਚ ਇਹ। ਬਾਕੀ ਜ਼ਿਆਦਾਤਰ ਭਾਗ ਵਿੱਚ ਬੱਦਲਵਾਈ ਰਹੂਗੀ, ਕਿਸੇ ਕਿਸੇ ਭਾਗ ਵਿੱਚ ਬੂੰਦਾਬਾਂਦੀ ਮਾੜੀ ਮੋਟੀ ਹਲਕੀ ਫੁਲਕੀ ਦੇ ਕੇ ਜਾ ਸਕਦਾ ਹੈ ਤੇ ਰਾਤ ਤਾਈਂ ਸਿਸਟਮ ਆਪਣੇ ਪੰਜਾਬ 'ਚ ਕੂਚ ਕਰ ਜੂਗਾ। ਬਾਕੀ ਹੁਣ ਆਉਣ ਵਾਲੇ ਦਿਨਾਂ 'ਚ ਬੱਦਲਵਾਈ ਬਣਦੀ ਵਿਗੜਦੀ ਰਹੂਗੀ, ਮੌਸਮ ਦੇ ਚੱਲੂਗਾ। ਤੁਸੀਂ ਸਾਢੇ ਡੇਢ ਵਜੇ ਤੱਕ ਦੇਖ ਸਕਦੇ ਹੋ ਪੰਜਾਬ ਦੇ ਮਾਲਵੇ ਥੋੜ੍ਹੇ ਬਹੁਤੇ ਇਲਾਕਿਆਂ ਵਿੱਚ ਵੀ ਹਲਕਾ ਫੁਲਕਾ ਜਿਹਾ ਮੀਂਹ ਦੇਖਣ ਨੂੰ ਮਿਲ ਸਕਦਾ ਹੈ। ਆਹ ਆਪਣੇ ਸਾਢੇ ਪੰਜ ਵਜੇ ਦੀਆਂ ਦੁਆਬੇ ਦੇ ਇਲਾਕਿਆਂ ਵਿੱਚ ਵੀ, ਮਤਲਬ ਸਾਰੇ ਪੰਜਾਬ 'ਚ ਹਲਕਾ ਫੁਲਕਾ ਜਿਹਾ ਮੀਂਹ ਦੇਖਣ ਨੂੰ ਮਿਲ ਸਕਦਾ ਕਿਸੇ ਕਿਸੇ ਭਾਗ ਵਿੱਚ। ਕੋਈ ਆਪਾਂ ਸ਼ੋਰ ਨਹੀਂ ਕਹਿ ਸਕਦੇ ਕਿ ਜ਼ਿਲ੍ਹੇ ਦੇ ਇਹ ਭਾਗ ਵਿੱਚ ਮੀਂਹ ਜ਼ਿਆਦਾ ਦੇਖਣ ਨੂੰ ਮਿਲੂਗਾ। ਬਾਕੀ ਗੱਲ ਕਰੀਏ ਆਉਣ ਵਾਲੇ ਦਿਨਾਂ 'ਚ ਪੰਜਾਬ ਦੇ ਮੌਸਮ ਦੀ, ਤੁਸੀਂ ਹੁਣ ਮੌਸਮ ਦੇ ਰਿਪੋਰਟ ਦੱਸਣਾ ਦਸ ਤਰੀਕ ਕੱਲ੍ਹ ਨਿਕਲ ਚੁੱਕੀ ਹੈ, ਅੱਜ ਗਿਆਰਾਂ ਤਰੀਕ ਹੈ। ਕੱਲ੍ਹ ਤੋਂ ਹੀ ਆਪਣੇ ਅਲਰਟ ਜਾਰੀ ਹੋ ਚੁੱਕਾ। ਕੱਲ੍ਹ ਤੋਂ ਲੈ ਕੇ ਆਪਣੇ ਪੰਦਰਾਂ ਸੋਲਾਂ ਤਰੀਕ ਤਾਈਂ ਮੀਂਹ ਦੇਖਣ ਨੂੰ ਮਿਲੂਗਾ। ਮੀਂਹ ਆਪਣੇ ਹਾਲੇ ਤਾਈਂ ਦਰਮਿਆਨੇ ਪੱਧਰ ਦਾ ਹੀ ਹੈ। ਹਾਲੇ ਤਾਈਂ ਰਿਪੋਰਟਾਂ ਦੇ ਅਨੁਸਾਰ ਮੀਂਹ ਵੱਧ ਵੀ ਸਕਦਾ ਹੈ ਤੇ ਦਰਮਿਆਨੇ ਪੱਧਰ ਤਾਈਂ ਹੀ ਸੀਮਿਤ ਵੀ ਰਹਿ ਸਕਦਾ ਹੈ। ਬਾਕੀ ਗੜੇਮਾਰ ਵੀ ਆਪਾਂ ਨੂੰ ਦੇਖਣ ਨੂੰ ਮਿਲ ਸਕਦੀ ਹੈ। ਆਪਣਾ ਮੁੱਖ ਕੇਂਦਰ ਹੋਊਗਾ, ਆਪਣੇ ਹੁਣ ਬੱਦਲਵਾਈ ਬਣਦੀ ਵਿਗੜਦੀ ਰਹੂਗੀ। ਬਾਰਾਂ ਨੂੰ ਵੀ ਮਾੜਾ ਮੋਟਾ ਮੀਂਹ ਦੇਖਣ ਨੂੰ ਮਿਲ ਸਕਦਾ। ਬਾਕੀ ਜਿਹੜਾ ਸਿਸਟਮ ਇਹ ਹੈ, ਇਹ ਤੇਰਾਂ ਦੀ ਸ਼ਾਮਾਂ ਨੂੰ ਜਾਂ ਤੇਰਾਂ ਦੀ ਰਾਤ ਤੋਂ ਲੈ ਕੇ ਆਪਣੇ ਸੋਲਾਂ ਤਰੀਕ ਤਾਈਂ ਇਹ ਬਰਕਰਾਰ ਰਹੂਗਾ। ਸਿਸਟਮ ਵਿੱਚ ਤੇਰਾਂ ਚੌਦਾਂ ਦਾ ਮੁੱਖ ਕੇਂਦਰ ਹੋਊਗਾ, ਜਿਸ ਵਿੱਚ ਬੱਦਲਵਾਈ ਬਣਦੀ ਵਿਗੜਦੀ ਰਹੂਗੀ। ਬਾਕੀ ਇਹ ਹਾਲੇ ਤਾਈਂ ਰਿਪੋਰਟਾਂ ਦੇ ਅਨੁਸਾਰ ਮੀਂਹ ਦਰਮਿਆਨੇ ਪੱਧਰ ਤਾਈਂ ਰਹੂਗਾ, ਪਰ ਥੋੜ੍ਹੇ ਬਹੁਤੇ ਭਾਗਾਂ 'ਚ ਤੇਜ਼ ਛਾਟੇ ਨਾਲ ਦਾਰ ਵੀ ਮੀਂਹ ਦੇਖਣ ਨੂੰ ਮਿਲ ਸਕਦਾ। ਬਾਕੀ ਹਨੇਰੀ ਚੱਲਣ ਦੇ ਵੀ ਪੂਰੇ ਆਸਾਰ ਬਣੇ ਹੋਏ, ਝੱਖੜ ਝੁੱਲਣ ਦੇ। ਕਣਕਾਂ ਨੂੰ ਪਾਣੀ ਲੱਗ ਰਿਹਾ ਹੈ, ਆਪਣੇ ਕਿਸਾਨ ਵੀਰ ਪਾਣੀ ਨਾ ਲਗਾਉਣ, ਆਉਣ ਵਾਲੇ ਦਿਨ 'ਚ ਹਨੇਰੀ ਚੱਲ ਸਕਦੀ ਹੈ, ਜਿਸ ਨਾਲ ਕਣਕਾਂ ਦਾ ਨੁਕਸਾਨ ਹੋ ਸਕਦਾ ਹੈ। ਬਾਕੀ ਗੜੇਮਾਰੀ ਵੀ ਦੇਖਣ ਨੂੰ ਮਿਲ ਸਕਦੀ ਹੈ। ਗੜੇਮਾਰੀ ਪੰਜਾਬ ਦੇ ਹਾਲੇ ਕਿਸੇ ਵੀ ਇਲਾਕੇ ਵਿੱਚ ਦੇਖਣ ਨੂੰ ਮਿਲ ਸਕਦੀ ਹੈ। ਮਾਝਾ ਦੁਆਬਾ ਹੋ ਗਿਆ, ਭਾਵੇਂ ਮਾਲਵਾ ਹੋ ਗਿਆ, ਹਾਲੇ ਤਾਈਂ ਪੱਕਾ ਨਹੀਂ ਕਹਿ ਸਕਦੇ। ਆਉਣ ਵਾਲੇ ਦਿਨਾਂ 'ਚ ਜਦੋਂ ਆਪਣੇ ਦਿਨ ਨੇੜੇ ਆਉਂਦੇ ਜਾਣਗੇ, ਉਦੋਂ ਤੁਹਾਨੂੰ ਆਪਾਂ ਸਟੀਕ ਰਿਪੋਰਟਾਂ ਦਿੰਦੇ ਜਾਵਾਂਗੇ। ਉਹਨਾਂ ਦੇ ਵਿੱਚ ਪੂਰਾ ਚੱਲਣਾ ਸ਼ੁਰੂ ਹੋ ਜਾਊਗਾ। ਰਾਤ ਦੇ ਟੈਂਪਰੇਚਰ ਵੱਧ ਜਾਣਗੇ, ਦਿਨ ਦੇ ਵੀ ਟੈਂਪਰੇਚਰ ਆਪਣੇ ਤੀਹ ਡਿਗਰੀ ਦੇ ਕਰੀਬ ਬਣੇ ਹੋਏ ਹਨ। ਬਾਕੀ ਇਹ ਮੀਂਹ ਤੋਂ ਪੈਣ ਤੋਂ ਬਾਅਦ ਥੋੜ੍ਹੇ ਟੈਂਪਰੇਚਰ ਦੋ ਤਿੰਨ ਦਿਨਾਂ ਲਈ ਫੇਰ ਇੱਕ ਜਗ੍ਹਾ ਤੇ ਖੜ੍ਹੇ ਹੋ ਜਾਣਗੇ, ਰਾਤ ਦੇ ਟੈਂਪਰੇਚਰ ਥੋੜ੍ਹੇ ਘੱਟ ਜਾਣਗੇ, ਪਰ ਉਹ ਤੋਂ ਬਾਅਦ ਫੇਰ ਆਪਣੇ ਟੈਂਪਰੇਚਰ ਵਧਣੇ ਸ਼ੁਰੂ ਹੋ ਜਾਣਗੇ। ਆਪਣੇ ਗਰਮੀ ਰੁੱਤ ਦੀ ਸ਼ੁਰੂਆਤ ਹੁਣ ਹੋ ਚੁੱਕੀ ਹੈ ਲਗਭਗ। ਬਾਕੀ ਕਾਲਮ ਨਾਲ ਗੱਲ ਕਰੀਏ, ਆਪਣੇ ਅੱਜ ਗਿਆਰਾਂ ਬਾਰਾਂ ਨੂੰ ਵੀ ਹਲਕਾ ਦਰਮਿਆਨਾ ਮਾੜਾ ਮੋਟਾ ਜਿਹਾ ਮੀਂਹ ਦੇਖਣ ਨੂੰ ਮਿਲ ਸਕਦਾ, ਬੱਦਲਵਾਈ ਹੀ ਰਹੂਗੀ। ਬਾਕੀ ਤੇਰਾਂ ਤੇਰਾਂ ਦੀ ਰਾਤ ਤੋਂ ਲੈ ਕੇ ਆਪਣੇ ਸੋਲਾਂ ਤਰੀਕ ਦੀ ਸਵੇਰ ਤਾਈਂ ਮੀਂਹ ਦੇਖਣ ਨੂੰ ਮਿਲ ਸਕਦਾ ਪੰਜਾਬ ਦੇ ਕਿਸੇ ਵੀ ਭਾਗ ਵਿੱਚ ਹਲਕਾ ਦਰਮਿਆਨੇ ਪੱਧਰ ਦਾ। ਬਾਕੀ ਨਵੇਂ ਵੀਡੀਓ ਲਈ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਲਾਈਕ ਜ਼ਰੂਰ ਕਰ ਲਓ। ਧੰਨਵਾਦ।